ਦੁਨੀਆ ਦੀ ਲਾਟ ਵੱਜੀ ਪਈ ਆ। ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ? ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਫਨੀ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਸ ਵੇਖੋ, ਫਿਰ ਇਹਦੇ ਫਨੀ ਫਨੀ ਕਮੈਂਟ ਪੜਾਂਗੇ ਤੇ ਕਮੈਂਟ ਵੀ ਬਹੁਤ ਹੀ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸੋ ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ।
ਸਵਾਦ ਨਹੀਂ ਆਇਆ, ਇੱਕ ਹੋਰ ਮਾਰੇਗਾ?
ਲੱਕੜ ਦੇ ਬਾਲੇ ਵਰਗਾ ਤੇਰਾ ਸਰੀਰ ਆ, ਆਕੜ ਦੇਖ ਲੈ ਕਿੰਨੀ ਚੱਕੀ ਫਿਰਦਾ।
ਲੱਕੜ ਦੇ ਬਾਲਿਆਂ ਤੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ। ਬੰਦਾ ਮਾਰਨ ਲਈ ਸਰੀਰ ਨਹੀਂ, ਜਿਗਰਾ ਚਾਹੀਦਾ।
ਬੰਦਾ ਮਾਰਨ ਨੂੰ ਪੈਂਤੀ ਲੱਖ ਚਾਹੀਦਾ। ਪੈਂਤੀ ਲੱਖ ਲੱਗਾ ਅਗਲੀ ਦਾ। ਬੰਦਾ ਮਾਰਨ ਲਈ ਸਰੀਰ ਨਹੀਂ, ਪੈਂਤੀ ਲੱਖ ਬਹੁਤ ਆ। ਬੰਦਾ ਮਾਰਨ ਲਈ ਸਰੀਰ ਨਹੀਂ, ਪੈਂਤੀ ਲੱਖ ਦੱਬਣਾ ਪੈਂਦਾ।
ਉਹ ਗੱਲ ਨਾਲ ਖਹਿ ਕੇ ਡਿੱਗਿਆ, ਨੋਟ ਇੰਡੀਆ ਦਾ ਸੀਗਾ ਦੋ ਹਜ਼ਾਰ ਦਾ ਨੀ। ਭਾਬੀ ਮੁੰਡਾ ਕਿਹੜੇ ਪਿੰਡ ਦਾ? ਗੁਲਾਬੀ ਰੰਗ ਤੋਂ ਗੁਲਾਬੀ ਨੋਟ ਵਾਰਦਾ ਨੀ। ਭਾਬੀ ਮੁੰਡਾ ਕਿਹੜੇ ਪਿੰਡ ਦਾ?
ਵੀਰ, ਕਿਹੜੇ ਕੰਮੀ ਪਿਆ? ਨਸ਼ੇ ਨੁਸ਼ੇ ਕਰ, ਗਲਤ ਕਦਮ ਚੁੱਕ ਮੇਰਾ ਵੀਰ। ਚੱਲ ਹੁਣ ਚੋਰੀ ਕਰਨ ਵੀ ਜਾਣਾ। ਨਿਮਰਤ ਖੈਰਾ ਨੇ ਆਪ ਚਪੇੜਾਂ ਮਾਰਨੀਆਂ ਤੇਰੇ। ਵੀਰ, ਐਕਟਿੰਗ ਨਹੀਂ ਆਉਂਦੀ, ਸ਼ਰਮ ਤੇ ਆਉਂਦੀ ਆ ਨਾ। ਕਿਹੜੇ ਕੰਮੀ ਪਿਆ ਜਾਣ, ਕੁੜੀਆਂ ਬੁੜੀਆਂ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਕੇ ਭੱਜਿਆ ਕਰ।
ਪੱਠੇ ਵੱਢਦਿਆਂ ਉੱਤੇ ਨਜ਼ਰ ਪਈ, ਉਂਗਲੀ ਤੇ ਦਾਤੀ ਵੱਜੀ। ਨਾ ਉਹ ਯਾਰ ਰਿਹਾ, ਉਹ ਪਿੰਡ ਰਿਹਾ, ਨਾ ਉਹ ਭੋਲੇ ਜਿਹੇ ਇਨਸਾਨ ਅੜੀਏ, ਅੱਜ ਬੈਠੇ ਵਿੱਚ ਵਿਦੇਸ਼ਾਂ ਦੇ।
ਅੰਕਲ ਨੇ ਆਂਟੀ ਨੂੰ ਦੇਖ ਲਿਆ। ਬਾਈ, ਚੋਰੀ ਪੱਠੇ ਵੱਢ ਕੇ ਕਿਸੇ ਤੋਂ ਕੁੱਟ ਨਾ ਖਾ ਲਈ। ਵੀਰ ਜੀ, ਦਾਤੀ ਨਹੀਂ ਵੱਜੀ, ਮੈਂ ਵੇਖਿਆ। ਦਾਤੀ ਤਾਂ ਸਾਲੀ ਤਿੰਨ ਫੁੱਟ ਦੂਰ ਆ।
ਕੀ ਰੱਖਿਆ ਏ ਤੇਰਾ ਮੇਰੇ ਸ਼ਹਿਰ ਵੇ, ਟਲਦਾ ਕਿਉਂ ਨੀ ਇੰਨਾ ਕਰੇ ਕਹਿਰ ਵੇ।
ਆਓ ਦੱਸ ਕੀ ਦੁਕਾਨ ਦੀ ਉੱਤੇ ਫੋਟੋ ਟੰਗਣੀ, ਦੱਸ ਕੀ ਦੀ ਜਾਨ ਪੰਗ ਪਾਣੀ ਮੰਗਣੀ, ਦੱਸ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ, ਦੱਸ ਕਿਹਦੇ ਨਾਲ ਤੇਰਾ ਦੁੱਖ ਟੁੱਟਣਾ।
ਰਾਮ ਰਹੀਮ ਦੇ ਮਾਸੀ ਦੇ ਮੁੰਡੇ ਦੀ ਭੈਣ ਦਾ ਪਿਓ ਲੱਗਦਾ। ਅੰਕਲ ਕਿਤੇ ਨੱਕ 'ਚ ਨਾ ਵੜ ਜਾਣ। ਬਾਈ, ਮੁੱਛ ਬਿਠਾ ਲੈ, ਖੜੀ ਥੱਕ ਗਈ ਹੋਣੀ।
ਦੋ ਤਲਵਾਰਾਂ ਵਰਗੀਆਂ ਮੁੱਛਾਂ ਨੇ, ਢਿੱਡ 'ਚ ਵਾਰੂ।
ਮਰਨੇ ਕਾ ਕੋਈ ਸਹੀ ਤਰੀਕਾ ਬਤਾਓ ਯਾਰ। ਲੱਗਦਾ ਕਾਲਾ ਟਿੱਕਾ ਲਾਉਂਦੇ ਸ਼ਾਹੀ ਡੁੱਲ ਗਈ। ਉਹ ਪਿੱਛੇ ਖੰਭੇ ਦੀਆਂ ਤਾਰਾਂ ਪੱਟ ਕੇ ਮੇਰੇ ਬਿਜਲੀ ਦੇ ਝਟਕੇ ਲਗਾ ਦਿਓ। ਪਹਿਲਾਂ ਮੈਨੂੰ ਲੱਗਾ ਕਿਤੇ ਲੰਗੜਾ ਵਾ, ਮੈਂ ਵਾਹਿਗੁਰੂ ਲਿਖਤਾ ਸੀ।
ਮੈਨੂੰ ਮਾਣ ਬੜਾ ਹੈ ਉਹਨਾਂ।
ਜੋ ਮੋਢਾ ਜੋੜ ਕੇ ਨਾਲ ਖੜੇ।
ਅਫਸੋਸ ਕਰਕੇ ਆਈਆਂ ਲੱਗਦਾ। ਪਹਿਲਾਂ ਫੁੱਲਾਂ ਤੇ ਜਾਓ। ਦੂਜੇ ਮਹੱਲੇ ਦੀ ਬੀਬੀ ਨੇ ਪੋਤੇ ਨੂੰ ਚਪੇੜਾਂ ਮਾਰਤੀਆਂ। ਨਰੇਗਾ ਟੀਮ ਪੰਮੀ, ਮਿੰਦੋ, ਛਿੰਦੋ, ਭੋਲੀ।
ਸਾਨੂੰ ਬੱਲੀਏ ਨੀ ਵੇਖ ਵੇਖ ਕੇ ਸਿੱਖੇ ਸ਼ੇਰਾਂ ਨੇ ਸ਼ਿਕਾਰ ਕਰਨੇ। ਸਾਨੂੰ ਬੱਲੀਏ ਨੀ ਵੇਖ ਵੇਖ ਕੇ ਸਿੱਖੇ ਸ਼ੇਰਾਂ ਨੇ ਸ਼ਿਕਾਰ।
ਸ਼ੇਰ ਵੱਲੋਂ ਮੈਂ ਮਾਫੀ ਮੰਗਦਾ। ਸਾਲੀ ਸਮਝ ਨਹੀਂ ਆਉਂਦੀ ਸ਼ੇਰ ਨੇ ਐਡਿਟ ਕੀਤੀ ਆ ਜਾਂ ਅੰਕਲ ਨੇ। ਲੱਗਦਾ ਅੰਕਲ ਦਾ ਕੰਡਾ ਕੱਢਤਾ ਤਾਂ ਹੀ ਸਿੱਧਾ ਹੋ ਕੇ ਤੁਰਦਾ।
ਕੀਮਤ ਲਾ ਦਿੰਦੇ, ਜੇ ਵਿਕਣਾ ਹੀ ਸੀ ਤਾਂ ਦੱਸ ਦਿੰਦੀ ਨੀ ਤੇਰੀ ਵੱਧ ਕੇ ਕੀਮਤ ਲਾ ਦਿੰਦੇ, ਅਸੀਂ ਖੁਦ ਵਿਕ ਜਾਂਦੇ ਤੇਰੇ ਲਈ।
ਚਲੋ ਹੁਣ ਕਰ ਲਓ ਇਕੱਠੇ, ਕਮੇਟੀ ਵਾਲੇ ਆਉਂਦੇ ਹੋਣੇ। ਇਹਦੇ ਵਰਗੀਆਂ ਸਬਜ਼ੀ ਵਾਲੇ ਬੰਦਿਆਂ ਨੂੰ ਸਬਜ਼ੀ ਲੈ ਕੇ ਬੋਲਦੀਆਂ, ਪੈਸੇ ਫੇਰ ਦਵਾਂਗੀ। ਛੇਤੀ ਕਰ ਲੈ ਇਕੱਠੇ, ਮੰਮੀ ਨੇ ਵੇਖ ਲਿਆ ਕੋਠੇ ਤੋਂ ਲਮਕਾ ਦੇਣਾ। ਇੱਕ ਵੀ ਨੋਟ ਘੱਟ ਨਿਕਲਿਆ ਮੰਮੀ ਨੇ ਸੂਟ ਵਰਗੀ ਪੀਲੀ ਕਰ ਦੇਣਾ।